ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਬੰਡਾਲਾ ਮੰਝਕੀ ਵਿਖੇ ਇੱਕ ਅਠੱਤੀ ਸਾਲਾ ਨੌਜਵਾਨ ਵੱਲੋਂ ਆਪਣੇ ਸਹੁਰੇ ਪਿੰਡ ਆ ਕੇ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਸੂਚਨਾ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਬਲਵਿੰਦਰ ਸਿੰਘ ਉਰਫ ਬਿੱਲੂ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਪਿੰਡ ਪੁਆਦੜਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਰਾ ਮਨਿੰਦਰ ਸਿੰਘ ਨੇ ਦੱਸਿਆ ਕਿ ਬਲਵਿੰਦਰ ਦਾ ਪਿੰਡ ਬੁੰਡਾਲਾ ਮੰਝਕੀ ਦੀ ਹਰਜੀਤ ਕੌਰ ਨਾਲ ਚਾਰ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਉਹਨਾਂ ਦੇ ਇੱਕ ਡੇਢ ਸਾਲਾਂ ਦੀ ਬੱਚੀ ਵੀ ਹੈ। ਬਲਵਿੰਦਰ ਦੁਬਈ ਵਿਖੇ ਟਰਾਲਾ ਡਰਾਈਵਰ ਸੀ, ਜੋ ਕਿ ਹੁਣ ਪੰਜਾਬ ਵਿੱਚ ਆ ਕੇ ਖੇਤੀਬਾੜੀ ਦਾ ਕੰਮ ਕਰਨ ਲੱਗ ਪਿਆ ਸੀ। ਉਹਨਾਂ ਦੋਸ਼ ਲਗਾਇਆ ਕਿ ਵਿਆਹ ਤੋਂ ਬਾਅਦ ਉਸ ਦੀ ਭਰਜਾਈ ਹਰਜੀਤ ਅਕਸਰ ਹੀ ਕੋਈ ਨਾ ਕੋਈ ਬਹਾਨਾ ਲਾ ਕੇ ਲੜਾਈ ਝਗੜਾ ਕਰਦੀ ਰਹਿੰਦੀ ਸੀ, ਜਿਸ ਦਾ ਮੁੱਖ ਕਾਰਨ ਸੀ ਕਿ ਬਲਵਿੰਦਰ ਦੀ ਸਾਲੀ ਅਤੇ ਸਾਂਢੂ ਨੇ ਬਲਵਿੰਦਰ ਪਾਸੋਂ ਲੱਖਾਂ ਰੁਪਏ ਉਧਾਰ ਲਏ ਹੋਏ ਸਨ ਤੇ ਜਦੋਂ ਉਹ ਪੈਸਿਆਂ ਦੀ ਮੰਗ ਕਰਦਾ ਸੀ ਤਾਂ ਉਸ ਦਾ ਝਗੜਾ ਹੁੰਦਾ ਸੀ। ਉਹਨਾਂ ਦੱਸਿਆ ਕਿ ਬਲਵਿੰਦਰ ਜਦੋਂ ਆਪਣੇ ਮੋਟਰਸਾਈਕਲ ਤੇ ਸਹੁਰੇ ਘਰ ਗਿਆ ਤਾਂ ਉੱਥੇ ਹੀ ਉਸ ਨਾਲ ਮਾਰਕੁੱਟ ਕਰਦਿਆਂ ਬੇਇੱਜ਼ਤ ਕੀਤਾ ਗਿਆ, ਜਿਸ ਤੋਂ ਦੁਖੀ ਹੋ ਕੇ ਉਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪੀੜਤ ਪਰਿਵਾਰ ਨੇ ਮੰਗ ਕਰਦੇ ਹੋਏ ਕਿਹਾ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਮਨਿੰਦਰ ਸਿੰਘ ਆ ਅਤੇ ਉਹ ਮੇਰਾ ਵੱਡਾ ਬ੍ਰਦਰ ਸੀਗਾ ਜਿੱਦਾਂ, ਅਤੇ ਉਹਨਾਂ ਦਾ ਕੋਈ ਲੜਾਈ ਝਗੜਾ ਸੀਗਾ ਅਤੇ ਪੈਸਿਆਂ ਦਾ ਲੈਣ ਦੇਣ ਸੀਗਾ ਅਤੇ ਉਹਦੀ ਵਾਈਫ ਅਤੇ ਉਹਦਾ ਵਾਈਫ ਉਹਦੀ ਦਾ ਫਾਦਰ ਅਤੇ ਸਿਸਟਰ ਅਤੇ ਸਿਸਟਰ ਦਾ ਹਸਬੈਂਡ ਸੀਗਾ। ਇਹਨਾਂ ਨੇ ਰਲ ਕੇ ਕੁੱਟਮਾਰ ਵੀ ਕੀਤੀ ਉਹਦੇ ਨਾਲ ਅਤੇ ਫਿਰ ਉੱਥੇ ਚੰਗਾ ਬੇਇੱਜ਼ਤੀ ਬੂਜ਼ਤੀ ਕੀਤੀ ਅਤੇ ਜਿਹਦਾ ਉਹ ਨਮੋਸ਼ੀ ਕਾਰਨ ਉਹਨੇ ਦਵਾਈ ਦੇ ਖਾ ਲਈ ਆ। ਸਾਡਾ ਪਿੰਡ ਪਾਲੜਾ ਆ ਅਤੇ ਪੈਂਤੀ ਕੁ ਸਾਲ ਉਹਦੀ ਉਮਰ ਸੀਗੀ ਜਿੱਦਾਂ।
ਕਿ ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ ਉਹਨਾਂ ਦੇ?
ਵਿਆਹ ਨੂੰ ਚੌਥਾ ਸਾਲ ਜਦੋਂ ਚੱਲਦਾ, ਚਾਰ ਕੁ ਸਾਲ ਹੋ ਗਏ।
ਕਿੰਨੇ ਬੱਚੇ ਸੀਗੇ ਜੀ ਉਹਨਾਂ ਦੇ?
ਇੱਕ ਗੁੜੀਆ ਆ ਢਾਈ ਕੁ ਸਾਲ ਦੀ।
ਕੀ ਲੜਾਈ ਝਗੜਾ ਉਹਨਾਂ ਦਾ ਹੋਇਆ ਸੀ? ਕਿਹਦੇ ਨਾਲ ਲੜਾਈ ਝਗੜਾ ਹੋਇਆ ਸੀਗਾ ਜੀ ਉਹਨਾਂ ਦਾ?
ਹਸਬੈਂਡ ਵਾਈਫ ਦਾ ਹੋਇਆ ਸੀਗਾ ਅਤੇ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ ਅਤੇ ਪੈਸੇ ਉਹਦੇ ਸਾਂਢੂ ਨੇ ਜਿੱਦਾਂ ਵੀ ਲਏ ਸੀਗੇ ਅਤੇ ਸਾਲੀ ਨੇ ਵੀ ਲਏ ਸੀਗੇ ਅਤੇ ਉਹ ਲੈਣ ਦੇਣ ਦੇ ਚੱਕਰ 'ਚ ਲੜਾਈ ਝਗੜਾ ਵੱਧਦਾ ਰਹਿੰਦਾ ਹੈਗਾ।
ਅਤੇ ਜਿਹੜੀ ਐਫ ਆਈ ਆਰ ਵਗੈਰਾ ਕਰਾਈ ਹੈ ਜੀ?
ਹਾਂਜੀ, ਕਰਾਈ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਪ੍ਰਸ਼ਾਸਨ ਤੋਂ ਇਹੀ ਆ ਵੀ ਸਾਨੂੰ ਇਨਸਾਫ ਚਾਹੀਦਾ ਆ, ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਉਹਨਾਂ ਦੇ ਘਰੇ ਕੈਮਰੇ ਲੱਗੇ ਸੀਗੇ ਅਤੇ ਉਹ ਕੈਮਰੇ ਉਹਨੇ ਲਾਹ ਲੂਹ ਕੇ ਰੱਖ ਲਏ ਆ ਅਤੇ ਉਹ ਕੈਮਰੇ ਪੂਰੀ ਜਾਣ ਕਰਕੇ ਅਤੇ ਸਾਨੂੰ ਦੇ ਦੇਖ ਵੀ ਕੁੱਟਮਾਰ ਜਿਹੜੀ ਕੀਤੀ ਆ ਅਤੇ ਉਹ ਦੇਖਭਾਲ ਪੂਰੀ ਕਰਨ।
ਇਸ ਸੰਬੰਧੀ ਜਦੋਂ ਐਸਐਚਓ ਪੰਕਜ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੁਲਿਸ ਨੇ ਮ੍ਰਿਤਕ ਬਲਵਿੰਦਰ ਸਿੰਘ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਚਾਰ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਵਿੱਚ ਸਹੁਰਾ ਲੈਂਬਰ ਸਿੰਘ, ਸਾਂਢੂ ਜਸਪ੍ਰੀਤ ਸਿੰਘ, ਸਾਲੀ ਪਰਮਜੀਤ ਕੌਰ ਅਤੇ ਪਤਨੀ ਹਰਜੀਤ ਕੌਰ ਸ਼ਾਮਲ ਹਨ, ਜਿਨ੍ਹਾਂ ਦੀ ਭਾਲ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ।
ਇੱਕ ਬਲਵਿੰਦਰ ਸਿੰਘ ਨਾਂ ਦਾ, ਬਲਵਿੰਦਰ ਸਿੰਘ ਸਾਨੂੰ ਸ਼ਿੰਗਾਰਾ ਸਿੰਘ ਵਾਸੀ ਪੁਆਲ ਦੇ ਪਿੰਡ ਦਾ ਰਹਿਣ ਵਾਲਾ ਸੀ, ਜਿਹੜਾ ਕਿ ਬੰਡਾਲੇ ਪਿੰਡ ਗਿਆ ਸੀ।
ਉਹਦਾ ਆਪਣੀ ਵਾਈਫ ਹਰਜੀਤ ਕੌਰ ਤੇ ਉਹਦਾ ਇੱਕ ਸਾਂਢੂ ਹੈਗਾ ਜਸਪ੍ਰੀਤ ਸਿੰਘ ਜੱਸਾ ਤੇ ਉਹਦੀ ਇੱਕ ਸਾਲੇਹਾਰ ਪਰਮਜੀਤ ਕੌਰ ਅਲੀਸ ਜੋਤੀ ਤੇ ਉਹਦੀ ਜਿਹੜਾ ਸਹੁਰਾ ਸਾਹਿਬ ਹੈਗਾ ਉਹਦਾ ਨਾਮ ਹੈਗਾ ਲਹਿੰਬਰ ਸਿੰਘ, ਉਹਨਾਂ ਨਾਲ ਕੋਈ ਉਹਦਾ ਆਪਣਾ ਫੈਮਿਲੀ ਮੈਟਰ ਚੱਲਦਾ ਸੀ। ਵਿਆਹ ਤੋਂ ਬਾਅਦ ਉਹਨਾਂ ਦਾ ਆਪਣੀ ਕੋਈ ਘਰੇਲੂ ਪਰੇਸ਼ਾਨੀ, ਲੜਾਈ ਝਗੜਾ ਰਹਿੰਦਾ ਸੀ। ਉਸ ਕਰਕੇ ਕੁਝ ਪੈਸੇ ਬਲਵਿੰਦਰ ਸਿੰਘ ਨੇ ਆਪਣੇ ਸਹੁਰਿਆਂ ਨੂੰ ਜਿਹੜੇ ਆ ਆਪਣੇ ਸਾਂਢੂ ਨੂੰ ਪੈਸੇ ਦਿੱਤੇ ਸੀ ਤੇ ਉਹ ਆਪਣੇ ਪੈਸੇ ਉਹਨਾਂ ਕੋਲ ਵਾਪਸ ਮੰਗਦਾ ਸੀ। ਪੈਸੇ ਨਾ ਦੇਣ ਕਰਕੇ ਉਹਨਾਂ ਦਾ ਕੱਲ੍ਹ ਉਹਨਾਂ ਦਾ ਇਸ ਸੰਬੰਧੀ ਕੱਲ੍ਹ ਕਿਤੇ ਝਗੜਾ ਹੋਇਆ ਬੰਡਾਲੇ ਪਿੰਡ। ਉਸੇ ਉਸ ਤੋਂ ਦੁਖੀ ਹੋ ਕੇ ਇਹਨਾਂ ਨੇ ਜਿਹੜੀ ਆ ਦੁਖੀ ਹੋ ਕੇ ਉਹਨਾਂ ਨੇ ਜਿਹੜੀ ਕੋਈ ਨਸ਼ੀਲੀ ਜਿਹੜੀ ਆ ਕੋਈ ਨਸ਼ੇ ਦੀ ਚੀਜ਼ ਖਾ ਕੇ ਉਹਨੇ ਆਪਣੀ ਜਿਹੜੀ ਆ ਆਤਮ ਹੱਤਿਆ ਜਿਹੜੀ ਉਹਨੇ ਕਰ ਲਈ।
ਕਿੰਨਾ ਟਾਈਮ ਹੋ ਗਿਆ ਜੀ ਵਿਆਹ ਨੂੰ ਜੀ ਇਹਨਾਂ ਦੇ?
ਵਿਆਹ ਨੂੰ ਕਰੀਬ ਚਾਰ ਸਾਲ ਹੋ ਚੁੱਕੇ ਇਹਨਾਂ ਦੇ ਵਿਆਹ ਨੂੰ।
ਕਿੰਨੇ ਬੱਚੇ ਆ ਜੀ ਇਹਨਾਂ ਦੇ?
ਬੱਚਾ ਉਹਦਾ ਇੱਕ ਬੱਚਾ ਜੀ, ਉਹਦੀ ਬੇਟੀ ਆ ਹੈਗੀ ਢਾਈ ਕੁ ਸਾਲ ਦੀ ਜੀ।
ਐਫ ਆਈ ਆਰ ਕਿਹਦੇ ਬਿਆਨਾਂ 'ਤੇ ਹੋਈ ਹੈ ਜੀ?
ਐਫ I R ਉਹਦੇ ਬ੍ਰਦਰ ਦੇ ਬਿਆਨ ਤੇ ਹੋਈ ਹੈ, ਬਲਵਿੰਦਰ ਸਿੰਘ ਦੇ ਬ੍ਰਦਰ ਮਨਿੰਦਰ ਸਿੰਘ ਹੈਗਾ, ਉਹਦੇ ਬਿਆਨ ਤੇ ਐਫ I R ਦਰਜ ਕੀਤੀ ਗਈ ਹੈ।
ਅਤੇ ਐਫ ਆਈ ਆਰ ਵਿੱਚ ਕਿਹਦਾ ਕਿਹਦਾ ਨਾਮ ਦਰਜ ਕੀਤਾ ਗਿਆ?
ਐਫ I R 'ਚ ਨਾਂ ਹੈਗਾ ਜੀ ਉਹਦਾ, ਜਿਹੜੀ ਉਹਦੀ ਵਾਈਫ ਆ, ਉਹਦੇ ਸਹੁਰਾ ਸਾਹਿਬ ਆ ਤੇ ਉਹਦਾ ਜਿਹੜਾ ਸਾਂਢੂ ਤੇ ਉਹਦੀ ਜਿਹੜੀ ਆ ਸਾਲੇਹਾਰ।
ਅਤੇ ਅਰੈਸਟ ਇਹਦੇ ਵਿੱਚ ਕਿਹਦੀ ਕਿਹਦੀ ਪੈ ਚੁੱਕੀ ਹੈ?
ਹਾਲੇ ਕੋਈ ਅਰੈਸਟ ਨਹੀਂ ਕੀਤੀ, ਤਫਤੀਸ਼ ਜਾਰੀ, ਜਦੋਂ ਵੀ ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਇਹਨਾਂ ਦਾ ਗ੍ਰਿਫਤਾਰ ਕੀਤਾ ਜਾਊਗਾ।